ਕੀ ਹੋ ਗਿਆ ਸ਼ਾਹ ਜੀ? ਸ਼ਾਹ ਜੀ, ਮੂੰਹ ਤਾਂ ਚੁੱਕੋ ਹੁਣ ਆ। ਮੈਡਮ ਡਿੱਗ ਪਏ ਬਾਹਰ, ਚੁੰਨੀ ਲੈਣ ਗਏ ਤੇ ਤਿਲਕ ਕੇ ਡਿੱਗ ਪਏ ਆ। ਸੱਟ ਲੱਗ ਗਈ ਪੈਰ ਤੇ, ਪੈਰ ਦੀਆਂ ਉਂਗਲਾਂ ਮੁੜ ਗਈਆਂ। ਤਿਆਰ ਹੋ ਗਏ, ਸ਼ਹਿਰ ਦੀਆਂ ਤਿਆਰੀਆਂ ਕਰਨ ਦੇ ਅਸੀਂ ਤੇ ਮੈਡਮ ਹੁਣੀ ਡਿੱਗ ਪਏ ਆ। ਚਲੋ ਕੋਈ ਨਹੀਂ, ਹੋ ਜਾਂਦਾ, ਡਿੱਗ ਡਿੱਗ ਜਵਾਨ ਹੋਈਦਾ, ਦੱਸਦੇ ਨਹੀਂ।
ਜਦੋਂ ਆਪ ਡਿੱਗੇ।
ਆਹ ਤੇ ਮੈਂ ਦੱਸ ਹੈ, ਮੇਰੇ ਹੱਥ ਤੇ ਸੱਟ ਲੱਗੀ ਤੇ ਤੁਸੀਂ ਉਦੋਂ ਇਹੋ ਆਂਦੇ ਵੀ ਕੋਈ ਨਹੀਂ ਆ, ਦਿਲ ਵੱਡਾ ਰੱਖੀਦਾ, ਤੇ ਮੈਂ ਤਾਂ ਵੀ ਆ ਤੁਹਾਨੂੰ ਆਖਦਾ ਦਿਲ ਵੱਡਾ ਰੱਖੋ, ਕੋਈ ਨਹੀਂ ਹੁੰਦਾ।
ਮੇਰੀਆਂ ਉਂਗਲਾਂ ਪੀੜ ਹੋਣ ਡੀਆਂ ਨਾ ਪੂਰੀਆਂ।
ਪੀੜ ਹੋਣੀ ਆ ਬਹੂ, ਡਿੱਗਾ ਨਾ ਤਾਂ ਕਰਕੇ ਪੀੜ ਤੇ ਹੋਣੀ ਆ ਫਿਰ।
ਅੰਗੂਠਾ ਬੜਾ ਪੀੜ ਹੋਣ ਡਿਆ ਮੇਰਾ। ਮੇਰੇ ਫੋਨ ਗਾੜੀ ਲਿਆ ਕੇ ਫੋਨ ਕਰ।
ਬਾਪੂ ਕੋਲ ਪੈਸੇ ਖਾਣੇ।
ਯਾਰ, ਮੈਨੂੰ ਪਤਾ ਹੀ ਨਹੀਂ ਲੱਗਾ ਕੀ ਕੀ ਬਣਿਆ। ਮੈਂ ਲੈ ਕੇ ਜਦੋਂ ਚੁੰਨੀ ਵਾਪਸ ਮੁੜੀ ਆ ਨਾ।
ਉਹ ਜਦੋਂ ਤੁਸੀਂ ਇੱਕਦਮ ਕਿਤੇ ਨਾ ਨਾ ਇੱਕਦਮ ਜਦੋਂ ਤੁਸੀਂ ਮੁੜੇ ਨਾ ਕਿਤੇ, ਤੇ ਉਹ ਮੁੜਦਿਆਂ ਸਾਰੇ ਪੈਰ ਤਿਲਕ ਗਿਆ ਤੇ ਉਹ ਉਂਗਲਾਂ ਐ ਰੋ ਤੁਹਾਡੀਆਂ ਐ ਵੱਜੀਆਂ।
ਆਹੋ। ਹਾਂ, ਪੱਬ ਦਾ ਖਾਣ ਹੋ ਗਿਆ ਨਾ।
ਹਾਂ, ਪੱਬ ਠਾਣ ਹੋ ਗਿਆ।
ਮੈਂ ਡਿੱਗੀ ਬੜੀ ਜ਼ੋਰ ਦੀ, ਪਰ ਇਹ ਠੀਕ ਹੈ।
ਮੈਂ ਤਾਂ ਇਹ ਬਾਹਰ ਪਤਾ ਨਹੀਂ ਕੀ ਆ, ਬੜੀ ਆਵਾਜ਼ ਆਈ ਇੱਕਦਮ ਡੰਮ ਕਰਕੇ, ਤੇ ਮੈਂ ਕੀ ਹੋ ਗਿਆ।
ਜਾਓ। ਆਹੋ, ਟਰੱਕ ਲੰਘਣ ਡਿਆ ਸੀ, ਐਵੇਂ ਹੀ ਕਰੀ ਜਾਂਦੇ ਆ।
ਮੈਂ ਤਾਂ ਮੰਮੀ ਨੇ ਦੱਸਿਆ, ਮੈਂ ਤਾਂ ਮੰਮੀ ਨੇ ਦੱਸਿਆ, ਮੰਮੀ ਆਂਦੀ ਇਹ ਬਾਹਰ ਡੇਪੀ ਇਹ।
ਪਤਾ ਤਾਂ ਲੱਗਾ ਨਹੀਂ, ਉਹ ਤੇ ਮੰਮੀ ਨੇ ਕਿਹਾ ਕਿ ਮੈਨੂੰ ਲੱਗਦਾ ਡਿੱਗੀ ਆ।
ਇੰਨੀ ਮੈਂ ਹਿਸਾਬ ਲਾਇਆ, ਮੈਂ ਕਿਹਾ ਮੈਨੂੰ ਲੱਗਦਾ ਡਿੱਗੀ ਜਾਂਦੀ ਚੁੰਨੀ।
ਆਹੋ ਤੇ
ਅਜੇ ਮੈਂ ਸਾਰਾ ਪਾਣੀ ਹੂੰਜ ਕੇ ਆਈ ਉੱਥੋਂ ਤੇ ਫੇਰ ਵੀ ਕਿਤੇ ਰਹਿ ਗਿਆ ਨਾ ਮਾਸਾ ਭੋਰਾ।
ਆ ਮੀਂਹ ਕਰਕੇ ਜਿਹੜੀ ਉਹ ਹੋਇਆ ਨੀ ਆ, ਤੇ ਜਾਲਾ ਜਾਲਾ ਜਿਹਾ ਲੱਗਾ ਜਿਹੜਾ ਉਹ ਤੋਂ ਤਿਲਕ ਜਾਂਦਾ ਏ।
ਹਾਂ, ਉਹਦੇ ਨਾਲ ਹਰਿਆ ਹਰਿਆ ਹੋਇਆ ਵਾ ਨਾ।
ਹੂੰ ਇਹ ਟਿਚਰਾਂ ਹੀ ਮੈਨੂੰ ਜਾਰੀਆਂ ਕਰਨ ਦੇ ਸੀ ਜਿਉਂ ਦਾ ਮੈਂ ਉੱਤੇ ਐ, ਇਹ ਹਟਣ ਨਹੀਂ ਦਈ, ਇਹ ਮੇਰੀ ਟੰਗ ਖਿੱਚਣ ਦਈ ਆਉਂਦੀ।
ਨਾਲੇ ਚੱਪਲ।
ਤੂੰ ਹੀ ਨਜ਼ਰ ਲਾਈ ਆ।
ਅੱਛਾ, ਨਜ਼ਰ ਲਾਈ, ਵਾਹ।
ਚੱਲ ਜਾਓ, ਡਾਕਟਰ ਉੱਠ ਪੈਣਾ ਜੇ।
ਇਦਾਂ ਦੇ।
ਆਹੋ, ਚਲੋ, ਡਾਕਟਰ ਉੱਠ ਜਾਣਾ ਜੇ।
ਚਲੋ ਚੱਲੀਏ ਸੀਸ, ਚਲੋ ਚੱਲੀਏ।
ਇਹਨਾਂ ਮੈਂ ਦੋ ਵਾਰੀ ਸਿਰ ਵਾਹਤਾ ਜੇ ਤੇ ਫੇਰ ਵੇਖ ਲਓ।
ਸੀਸ, ਚਲੋ।
ਸੁਣਿਓ, ਲੈ ਲੈ, ਪਾਪਾ ਜੀ ਨੂੰ ਜਾਚ ਆ ਜੁੱਤੀ ਪਾਉਣ ਦੀ? ਪਾ ਹੀ ਦਿੱਤੇ ਸੀ ਇੱਕ ਹੱਥ ਨਾਲ ਹੀ।
ਸ਼ਹਿਰ ਦਾ ਬਹਾਨਾ ਬਣਾ ਲਿਆ, ਟੀਵੀ ਨਾਲ ਲੈ ਜਾਓ, ਨਾਲ ਲੈ ਜਾਓ ਟੀਵੀ ਨੂੰ।
ਨਾ ਨਾ ਨਾ।
ਦੁੱਧ ਪਾਉਣਾ ਸੀ ਦਾ, ਪਰ ਦਾ ਦੁੱਧ ਤੇ ਬਣਾਇਆ ਨਹੀਂ ਹੈ ਤੇ।
ਉਧਰ ਹੀ ਧਿਆਨ ਨਹੀਂ। ਅੰਮਾ ਨੇ ਨਹੀਂ ਖਾਧਾ ਉਹਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ, ਠੀਕ ਠਾਕ। ਤੇ ਅਸੀਂ ਚੱਲੇ ਸ਼ਹਿਰ, ਇੱਕ ਦੋ ਕੰਮ ਸੀਗੇ ਉਹ ਕਰਨੇ ਸੀਗੇ, ਤੇ ਨਾਲੇ ਅਸੀਸ ਦਾ ਥੋੜ੍ਹਾ ਡਾਕਟਰ ਕੋਲ ਚੈੱਕਅਪ ਜਿਹਾ ਕਰਵਾਉਣਾ ਸੀ, ਥੋੜ੍ਹੀ ਜਿਹੀ ਠੀਕ ਨਹੀਂ ਸੀ, ਤੇ ਇਹਨੂੰ ਦਿਖਾਉਣਾ ਸੀਗਾ, ਤੇ ਨਾਲੇ ਇੱਕ ਦੋ ਕੰਮ ਸੀਗੇ ਉਹ ਕਰਨੇ ਆ। ਤੇ ਗਰਮੀ ਬਹੁਤ ਹੋ ਗਈ ਆ, ਤੇ ਇੱਕ ਵੱਜ ਗਿਆ ਤੇ ਡੇਢ ਵਜੇ ਡਾਕਟਰ ਉੱਠ ਪੈਂਦਾ ਜੇ। ਤੇ ਹੁਣ ਸਾਡੀ ਚਾਹ ਲੈ ਆਇਓ। ਆ ਕਰ ਅਮਾ, ਬਸ ਪਾਲ ਦੀ ਖੜਨੀ ਆ, ਦੂਜਾ ਕੱਪ ਕਿਹਦੀ ਆ? ਅੱਛਾ, ਪਾਪਾ ਦੇ ਆ, ਖੜਨੀ ਉਹ ਵੀ। ਠੀਕ ਆ, ਓਕੇ।
ਇੱਧਰ ਸਾਡੀ ਸੀਸ ਦੀ ਪੜਾਈ ਹੋਣ ਲੱਗੀ। ਲੇਖਾ ਮਾਰਦਾ ਸਾਡਾ ਸੀਸ, ਸੀਸ ਸਾਡਾ ਲੇਖਾ ਮਾਰਦਾ ਜੇ।
ਇਹਨਾਂ ਨੇ ਇਹਨਾਂ ਨੇ ਤੇ ਪਤਾ ਨਹੀਂ ਕੀ ਕੁਛ ਕੀਤਾ, ਸਾਨੂੰ ਪਤਾ।
ਆ ਗਏ ਪਾਪਾ ਜੀ, ਆ ਗਏ ਆ। ਕੀ ਲੈ ਕੇ ਆਏ ਪਾਪਾ? ਇਹ ਕੀ ਕਰਨੀ ਤਾਰ?
ਇਹ ਵਟਾ ਕੇ ਲਿਆਉਣੀ।
ਕੀ ਮਤਲਬ ਇਹ ਤਾਰ 'ਚ ਪ੍ਰੋਬਲਮ ਸੀ?
ਹਾਂ, ਇਹ ਤਾਰ 'ਚ ਪ੍ਰੋਬਲਮ, ਤਾਂ ਨੈਟ ਨਹੀਂ ਚੱਲਣ ਦਾ।
ਹਮ।
ਕੱਲ ਦਾ ਮੱਥਾ ਮਾਰਨ ਦਾ ਕਦੀ ਉੱਤੇ ਕਦੀ ਥੱਲੇ, ਤੇ ਉਹ ਪਤਾ ਹੁਣ ਲੱਗਾ ਵੀ ਉਹ ਤਾਰ 'ਚ ਫਾਲਟ ਹੈ।
ਉਹ ਮੈਨੂੰ ਦੋ ਦਿਨ ਹੋ ਗਏ ਮੱਥਾ ਮਾਰਨ ਦੇ। ਓਕੇ।
ਇਹ ਵੀ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਉੱਤੇ ਜਾ ਕੇ ਨਾ ਤੇ ਉਹ ਸਿੱਧਾ ਕਨੈਕਟ ਕਰਕੇ ਵੇਖੋ ਤਾਰ ਤੋਂ ਇਹ ਤੋਂ ਬਗੈਰ, ਵੀ ਜੇ ਤੇ ਉਹ ਚੱਲਦਾ ਵਾਈਫਾਈ ਦਾ ਆਉਂਦੀ ਨੈਟਵਰਕ ਤੇ ਫਿਰ ਤੇ ਤਾਰ 'ਚ ਪ੍ਰੋਬਲਮ ਹੈ, ਨਹੀਂ ਤੇ ਫਿਰ ਵਾਈਫਾਈ ਵਾਲਾ ਜਿਹੜਾ ਅਡਾਪਟਰ ਲਿਆਂਦਾ ਆਪਾਂ ਉਹ 'ਚ ਪ੍ਰੋਬਲਮ ਹੈ, ਤੇ ਉਹ ਤਾਰ 'ਚ ਨਿਕਲੀ।
ਅੱਛਾ, ਫਿਰ ਅਸੀਂ ਉਹਨਾਂ ਨੂੰ ਮੌਜਾਂ ਲੱਗ ਜਾਣਗੀਆਂ ਜਦੋਂ ਥੱਲੇ ਵੀ ਵਾਈਫਾਈ ਚੱਲ ਗਿਆ ਦੁਕਾਨ ਤੱਕ। ਉੱਤੇ ਤੇ ਉੱਪਰ ਤੇ ਲੱਗੀਆਂ ਲੱਗੀਆਂ ਆਹ ਨਹੀਂ, ਹੁਣ ਹੁਣ ਇਹਨੂੰ ਨਾ ਨੀਚੇ ਇਹੋ ਹੀ ਜੇ ਪੈਨ ਆ, ਵੇਖ ਲਓ ਹੱਥ ਇੱਧਰ ਦੇਖੋ, ਪੈਨ ਨਾਲ ਲੀਕਾਂ ਮਾਰ ਕੇ ਕੱਪੜੇ ਵੀ ਸਾਰੇ ਹਾਏ।
ਅਸੀਂ ਥੱਲੇ ਫੋਨ ਬਹੁਤ ਘੱਟ ਵੇਂਦਾ ਹੁਣ। ਹਾਂ, ਪੈਨ ਉਹ ਵੇਖੋ ਕੀ ਬਣਾਏ, ਕੱਪੜੇ ਵੇਖੋ ਉਧਰ ਵੇਖੋ।
ਇੱਧਰ ਵੇਖੋ, ਜੇ ਅਸੀਂ ਤੈਨੂੰ ਹੁਣ ਨਵਾ ਕੇ ਤਿਆਰ ਕਰਕੇ ਲਿਆਂਦਾ, ਕੀ ਬਣ ਜਾਣਾ।
ਬਾਏ।
ਬਿੱਲੂ ਨੂੰ ਪੈ ਕਹਿੰਦੇ ਮੈਂ ਫੋਨ ਇਹ ਸੋਹਣਿਓ। ਗਰਮੀ ਬਹੁਤ ਹੋ ਗਈ ਆ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਗਰਮੀ ਹੱਦੋਂ ਜ਼ਿਆਦੀ।
ਇੱਕ ਵਾਰੀ ਤੇ ਐਂ ਲੱਗਦਾ ਸਿਆਲ ਆ ਗਿਆ।
ਮੈਂ ਨਾ ਲੋਕੀ ਜਿੰਨਾ ਆਂਦੇ ਮੀਂਹ ਪੈ ਮੀਂਹ ਪੈ ਯਾਰ ਕੀ।
ਠੰਡ ਬੜੀ ਪੈਣੀ ਹੈ, ਅਕਤੂਬਰ ਮਹੀਨੇ ਤੋਂ ਠੰਡ ਸਟਾਰਟ ਹੋ ਜਾਣੀ ਹੈ। ਹੁਣ ਵੇਖੋ, ਪਿਛਲੇ ਸਾਲ ਵੀ ਕਹਿੰਦੇ ਸੀ, ਹੁਣ ਵੇਖੋ।
ਅੱਛਾ, ਪਿਛਲੇ ਸਾਲ ਵੀ ਆਂਦੇ ਸੀ। ਬਾਕੀ ਚਲੋ ਪਰਮਾਤਮਾ ਦੇ ਰੰਗ ਆ, ਤੇ ਜਿੱਦਾਂ ਪਰਮਾਤਮਾ ਚੱਲੂ ਉਦਾਂ ਹੀ ਆ, ਉਹਦੇ ਅੱਗੇ ਅੱਗੇ ਦਾ ਜ਼ੋਰ ਨੇ।
ਹਾਂਜੀ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ, ਜਿਵੇਂ ਵਾਹਿਗੁਰੂ ਨੂੰ ਚੰਗਾ ਲੱਗਦਾ।
ਜੇ ਤੇ ਉਹਨੇ ਠੰਡ ਕਰਨੀ ਹੋਈ ਤੇ ਕਰ ਦੇਣੀ, ਨਾ ਕਰਨੀ ਹੋਈ ਤੇ ਨਾ ਕਰਨੀ।
ਹਾਂਜੀ,
ਚਲੋ ਜੀ, ਤਰਨਤਾਰਨ ਚੱਲੇ ਆ ਆਪਾਂ। ਸੜਕ ਤੇ ਰਸ਼ ਬਹੁਤ ਜ਼ਿਆਦਾ ਹੋ ਗਿਆ ਸਾਡੀ ਤੇ, ਇੰਨੇ ਥਾਵਾਂ ਤੋਂ ਟੁੱਟ ਗਈ ਆ ਨਾ ਆਹ ਟਰੱਕਾਂ ਦਾ ਕਰਕੇ ਤੇ ਬੱਸਾਂ ਦਾ ਕਰਕੇ
ਸਹੀ ਗੱਲ, ਸਹੀ ਗੱਲ ਹੈ। ਰੋਡ ਬਹੁਤ ਖਰਾਬ ਹੋ ਗਿਆ ਸਾਡਾ।
ਬਹੁਤ ਖਰਾਬ ਹੋ ਗਿਆ ਰੋਡ।
ਉਹ ਤੇ ਚਲੋ ਦਿਨੇ ਤੇ ਫਿਰ ਵੀ ਆ, ਰਾਤ ਤੇ ਬਿਲਕੁਲ ਨਹੀਂ ਹੈਗਾ।
ਹਾਂ,
ਹਨੇਰੇ ਚ ਆਊਗਾ ਨਾ, ਇੰਨੇ ਇੰਨੇ ਵੱਡੇ ਖੱਡੇ ਪਏ ਆ ਕਿ ਐਕਸੀਡੈਂਟ ਹੀ ਆ ਨੀਰਾ।
ਐਕਸੀਡੈਂਟ ਹੀ ਆ ਮੇਰਾ।
ਹੂੰ ਹੂੰ ਇੱਧਰ ਵੇਖ ਲਓ ਕੰਮ, ਗੱਡੀ ਚਲਾਉਂਦਿਆਂ ਵੀ ਚਾਹ ਪੀਣੀ ਆ।
ਲੈ
ਜੇ ਗੱਡੀ 'ਚ ਪੈਟਰੋਲ ਪੈਂਦਾ ਤੇ ਆਪਣੇ 'ਚ ਵੀ ਪਾਉਣਾ ਆ। ਗਲਾਸ ਵੇਖੋ ਖੜਿਆ ਕਿੱਡਾ ਤਗੜਾ।
ਭਰਾਵਾ, ਮੈਂ ਸਵੇਰ ਦੀ ਪੀਤੀ ਨਹੀਂ, ਮੇਰਾ ਸਿਰ ਪੀੜ ਹੋਣ ਡਿਆ ਏ।
ਨਾ ਤੁਸੀਂ ਪੀਤੀ ਨਹੀਂ ਹੁੰਦੀ ਸਵੇਰੇ ਤੇ, ਜਦੋਂ ਪੁੱਛ ਲੋਗੇ ਨਾ ਪੀਤੀ ਵੀ ਉਹ ਤਾਂ ਵੀ ਕਹਿਣਾ ਨਹੀਂ ਪੀਤੀ।
ਲੈ ਸੱਚੀ, ਲੈ ਚਾਹ ਪੀਤੀ ਆ ਤੇ ਭਾਊ ਸੁਰਤ ਰਹਿੰਦੀ ਆ। ਡਿੱਗਾ ਤਾਂ ਨਹੀਂ ਨਾ ਮੈਂ ਤੇਰੇ ਵਾਂਗੂ ਜਦੋਂ ਨੂੰ ਡਿੱਗੀ ਆ ਫੇਟਾ ਖਾ ਕੇ।
ਅੱਛਾ, ਹੁਣੇ ਸੱਟ ਲਵਾ ਦੇ ਲੱਗੋ, ਤੁਸੀਂ ਲਵਾਈ ਆ।
ਮੈਂ ਸੱਟ ਕਦੀ ਲਵਾਤੀ ਆ? ਡਿੱਗੀ ਆਪ ਆ ਤੇ ਸੱਟ ਮੈਂ ਲਵਾਤੀ ਆ।
ਤੁਸੀਂ ਮਾਂ ਪੁੱਤ। ਇਹ ਮੰਮੀ ਮੰਮੀ ਤੇ ਪਾਲਣਾ ਅੰਦਰ ਮੇਰੀਆਂ ਚੁਗਲੀਆਂ ਕਰਨ ਡਈ, ਬਾਹਰ ਆਵਾਜ਼ ਆਉਂਦੀ ਹੁਣੇ ਜਿਹਨੂੰ ਵੀ ਡਿੱਗ ਗਈ।
ਅਸੀਂ ਬਿੱਗ ਬੌਸ ਚ ਆਂਦਾ ਸੀ, ਮੈਂ ਤੇਰੀਆਂ ਚੁਗਲੀਆਂ ਕਰਦਾ। ਮੈਂ ਤੇ ਮਾਤਾ ਇਹ ਲੋ ਕਿਹੜੀਆਂ ਗੱਲਾਂ ਕਰਦੀ ਏ।
ਆਵਾਜ਼ ਆਉਣ ਡਈ ਵੈਸੇ ਬਾਹਰ ਕੀ
ਨਹੀਂ, ਕਿਸੇ ਦੀਆਂ ਚੁਗਲੀਆਂ ਕੀਤਿਆਂ ਕੋਈ ਡਿੱਗ ਸਕਦਾ? ਮੈਨੂੰ ਇਹ ਦੱਸਿਓ ਕਮੈਂਟਾਂ 'ਚ ਭਲਾ ਵੀ ਕਿਸੇ ਦੀਆਂ ਚੁਗਲੀਆਂ ਕੀਤਿਆਂ ਕੋਈ ਡਿੱਗ ਸਕਦਾ?
ਡਿੱਗ ਜਾਂਦਾ ਆ। ਤੇ ਹੋਰ ਕੀਤੀ ਤੇ ਫੇਰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਡਿੱਗ ਗਈ?
ਉਹ ਜਾ ਜਾ, ਉਹ ਜਾਣ ਕੇ ਹੀ। ਕੀ ਉਹ ਤੇ ਮਤਲਬ ਕਿ ਚੁੰਨੀ ਤੇਰੀ ਡਿੱਗੀ ਵੇਖੀ ਸਾਹਮਣੇ ਮੰਮੀ ਨੇ ਰਸੋਈ 'ਚ ਬੈਠਿਆ, ਤੇ ਮੰਮੀ ਕਹਿੰਦੇ ਇਹ ਚੁੰਨੀ ਲਾਉਣ ਗਈ ਤਾਰ ਤੋਂ ਤੇ ਚੁੰਨੀ ਡਿੱਗੀ ਕਿਦਾਂ ਥੱਲੇ ਤੇ ਮੁੜੀ ਵੀ ਨਹੀਂ ਆ।
ਸੋਹਣਾ ਹੈ।
ਮੰਮੀ ਆਂਦੀ ਜਾ ਵੇ ਡੇਪੀ ਭੱਜ ਕੇ ਜਾ। ਨਾਲੇ ਉਹ ਧਮਾਕਾ ਜਿਹਾ ਹੋਇਆ ਇੱਕਦਮ ਜਿਵੇਂ ਟਾਇਰ ਫਟ ਹੁੰਦਾ।
ਜਾਓ ਕੰਮ ਕਰੋ ਜਾ ਕੇ।
ਇੰਨੀ ਆਵਾਜ਼ ਆਈ ਹੁੰਦੀ ਤਾਂ ਉਦੋਂ ਨਾ ਆਂਦੇ ਦਸ ਮਿੰਟ ਮੈਂ ਡਿੱਗੀ ਰਹਿੰਦੇ, ਫੇਰ ਜਦੋਂ ਮੈਂ ਆਪ ਉੱਠਣ ਵਾਲੀ ਹੋ ਗਈ ਨਾ ਤੇ ਉਦੋਂ ਆਏ ਤੇ ਧਮਾਕਾ ਹੋਇਆ ਜਿਹੜਾ ਟਾਇਰ ਪਾਟਾ ਸੀ ਟਰੱਕ ਦਾ।
ਇਹਨੂੰ ਇਹਨੂੰ ਡਿੱਗੀ ਨੇ ਇਹ ਵੀ ਨਹੀਂ ਪਤਾ ਮੇਰਾ ਪੈਰ ਮੇ ਕੋੜਿਆ, ਮੇਰੇ ਪੈਰਾਂ ਤੇ ਰਗੜ ਲੱਗੀ।
ਮੈਂ ਬਈ ਉਂਗਲਾਂ ਮਰੋੜੀਆਂ ਗਈਆਂ ਸੀ, ਅਗਲਾ ਪੱਬ ਪੂਰਾ ਮੁੜਿਆ ਸੀ ਤੇ ਪਤਾ ਅਜੇ ਤੱਕ ਸੜ ਪੈਣ ਡਿਆ ਇੰਨੀਆਂ ਉਂਗਲਾਂ ਤੇ।
ਹਾਂ, ਅੱਛਾ ਅੱਛਾ।
ਹੂੰ, ਕਿਸੇ ਦੀ ਸੱਟ ਤੇ ਹੱਸਣਾ ਨਹੀਂ ਚਾਹੀਦਾ।
ਨਹੀਂ ਨਹੀਂ, ਸੱਟ ਲੱਗੀ ਹੂੰ, ਲੱਗੀ ਲੱਗੀ।
ਮੈਂ ਆਪ ਇੰਨੀ ਵਾਰੀ ਨਾ ਸੱਟ ਲੱਗੀ ਕਦੀ ਨਹੀਂ ਗਿਆ, ਮੈਂ ਕਹਿੰਦੀ ਨਹੀਂ ਕੋਈ ਗੱਲ ਨਹੀਂ ਫਿਰ ਕੀ, ਤੇ ਆਪ ਹੱਸਦੇ ਕਦੀ ਜਾਂਦੇ ਟਾਇਰ ਪਾਟਾ, ਕਦੀ ਜਾਂਦੇ ਕੁਛ।
ਹੂੰ। ਹਾਂ, ਨਹੀਂ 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 ਲੱਗੀ।
ਹਾਂ
ਉਹ ਹੱਸਣ ਦਿਆਂ, ਮੈਂ ਤਾਂ ਵੈਸੇ ਹੱਸਣ ਦਿਆਂ।
ਹੂੰ
ਸੱਟ ਲੱਗੀ ਆ ਨਾ, ਮੈਂ ਤੈਨੂੰ ਹਸਾਉਣ ਦਿਆਂ ਵਾਂ ਵੀ ਤੇਰਾ ਥੋੜਾ ਦਰਦ ਘੱਟ ਹੋਵੇ, ਇਹ ਚੀਜ਼ ਆ ਨਾ।
ਹੂੰ ਮਿਰਚਾਂ ਪਾਉਂਦੇ ਜੇ ਦਰਦ ਘੱਟ ਕਰਨ ਦੇ ਹਨਾ ਚੀਜ਼।
ਹੂੰ
ਕਿ ਮੇਰੀ ਮੰਮਾ ਨੂੰ ਚੋਟ ਲੱਗ ਚੱਲੀ ਹੁਣੇ ਜ਼ਿਆਦਾ, ਅਜੇ ਤੇ ਬਾਬਾ ਜੀ ਦਾ ਬਾਬਾ ਜੀ ਨੇ ਬਚਾਅ ਕਰਤਾ ਸਾਡਾ ਹਨਾ।
ਹੂੰ।
ਸੁਣਿਓ ਮੇਰਾ ਪੋਤੀ ਤੇ ਬੜਾ ਸਿਆਣਾ ਹੋ ਗਿਆ ਜੀ ਹੁਣ।
ਕੋਈ ਨਹੀਂ, ਸ਼ਹਿਰੋਂ ਸੂਟ ਲੈ ਦੇਣਾ ਵਧੀਆ ਜਿਹਾ, ਸੱਟ ਸਹੀ ਹੋ ਜੂਗੀ।
ਜੀ ਆਹ ਠੀਕ ਹੈ ਗੱਲ, ਆਹ ਸਹੀ ਆ।
ਹਾਂ, ਇਹ ਤੇ ਉਸੇ ਵੇਲੇ ਸਹੀ ਲੱਗਣੀ ਆ, ਤੇ ਸੂਟ ਲੈ ਤਾਂ ਸੱਟ ਸਹੀ ਹੋ ਜੂ, ਇਹ ਤੇ ਉਸੇ ਵੇਲੇ ਤੇ। ਮੈਂ ਲਾ ਲਿਆ ਹਿਸਾਬ ਆਪਾਂ ਨੂੰ,
ਲੈ ਕੁੜੀਆਂ ਦੀ ਪਤਾ ਕਿੱਡੀ ਵੱਡੀ ਖਾ ਕੇ ਆਏ ਦਵਾਈ ਆ ਸੂਟ।
ਮੈਂ ਲਾ ਲਿਆ ਹਿਸਾਬ, ਜਨਾਨੀਆਂ ਨੂੰ ਕਿਸੇ ਹਸਪਤਾਲ ਨਾ ਖੜੋ, ਕੋਈ ਨਾ ਕੋਈ ਰੋਗ ਹੋਵੇ, ਸੂਟਾਂ ਵਾਲੀ ਦੁਕਾਨ ਤੇ ਲੈ ਜਾਓ ਬਸ, ਜਾਂ ਮੇਕਅਪ ਵਾਲੀ ਤੇ। ਇਹ ਤਾਂ ਸਹੀ ਸਹੀ ਭਰਾ, ਐਵੇਂ ਡਾਕਟਰਾਂ ਤੋਂ ਇੰਨੇ ਪੈਸੇ ਲਾਉਣੇ, ਉਹ ਖਲੋਤੇ ਰਹਿਣਾ ਉੱਥੇ ਕਮਲਿਆਂ ਵਾਂਗੂ ਲਾਈਨ 'ਚ ਵੀ ਪਰਚੀ ਕਟਾ ਲਓ, ਆਹ ਕਰ ਲਓ।
ਆਹੋ ਨਹੀਂ ਇਹ ਤੇ ਗੱਲ ਹੈਗੀ ਵੈਸੇ ਕਿਤੇ ਨਾ ਕਿਤੇ ਸੂਟਾਂ ਨਾਲ ਵੀ ਵਾਹਵਾ ਫਰਕ ਪੈ ਜਾਂਦਾ।
ਨਿਆਣਿਆਂ ਨੂੰ ਖਿਡੌਣਿਆਂ ਵਾਲੀ ਦੁਕਾਨ ਤੇ ਲੈ ਜਾਓ ਤੇ ਜਨਾਨੀਆਂ ਨੂੰ ਸੂਟਾਂ ਵਾਲੀ ਤੇ ਲੈ ਜਾਓ ਬਾਹਰ ਪੀਂਦਾ।
ਅੱਜ ਫਿਰ ਪਾਪਾ ਮੈਨੂੰ ਸੂਟ ਲੈ ਕੇ ਦੇਣਗੇ ਤੇ ਮੈਂ ਫੇਰ ਭਾਵੇਂ ਫਿਰ ਮੈਂ ਕਿਹਾ ਕਰਾਂ ਚਲੋ ਮੈਂ ਫਿਰ ਡਿੱਗ ਹੀ ਪੈਣੀ ਸ਼ਹਿਰ ਜਾਣ ਤੋਂ ਪਹਿਲਾਂ ਸੂਟ ਮਿਲਿਆ ਕਰਨਾ।
ਹੂੰ, ਆਈ ਹਰੀ ਨਹੀਂ ਕੰਮ ਚੱਲਣਾ ਇਹ, ਕਿਤੇ ਇੱਕ ਅੱਧੀ ਵਾਰੀ ਹੋ ਗਿਆ ਡਿੱਗੀ ਤੇ, ਆਈ ਵਾਰੀ ਡਿੱਗਿਆਂ ਵਾਲਾ ਕੰਮ ਨਹੀਂ ਚੱਲਣਾ। ਮਹੀਨੇ 'ਚ ਇੱਕ ਵਾਰੀ ਡਿੱਗਿਆ ਕਰੇਂਗੀ, ਸੂਟ ਲੈ ਲਿਆ ਕਰੂੰ।
ਜਾਓ ਕੰਮ ਕਰੋ ਜਾ ਕੇ, ਤੁਹਾਡੇ ਪਿੱਛੇ ਲੱਤ ਬਾਂਹ ਤੜਾ ਕੇ ਬਹਿ ਜਾ ਸੂਟ ਪਿੱਛੇ। ਆਹ ਨਹੀਂ ਨਹੀਂ ਮੈਂ ਇਦਾਂ ਹੀ ਠੀਕ ਸੂਟ ਤੋਂ ਬਿਨਾਂ ਹੀ ਹਨਾ ਸੀਸ ਕਹੋ ਨੋ ਪਾਪਾ ਇਹ ਤੇ ਬੈਡ ਬਾਤ ਹੋਤੀ ਹੈ।
ਸੂਟ ਉਦਾਂ ਲੈ ਦਾਂਗੇ ਵਾਧੂ, ਕਿਹੜੀ ਗੱਲ ਕਰਦੀ ਹੈ, ਤੈਨੂੰ ਡਿੱਗਿਆ ਸੂਟ ਲੈ ਕੇ ਦੇਣੇ ਦੱਸ? ਮੈਂ ਕਿਤੇ ਮੈਂ ਸੂਟਾਂ ਨਾ ਕੀਤੀ ਕਦੇ?
ਆਏ ਆਏ ਹਾਏ ਆਏ ਹਾਏ ਕਰੋ ਲੈ।
ਮੈਂ ਆਪ ਭਾਵੇਂ ਲੀੜੇ ਹੋ ਜੇ ਪਾਵਾਂ, ਪਰ ਮੈਂ ਤੈਨੂੰ ਹਮੇਸ਼ਾ ਲਿਸ਼ਕ ਪੁਸ਼ਕ ਕੇ ਕਰਾਦਾ ਪੂਰੀ, ਐ ਪਤਾ ਲੱਗੇ ਪਾਲ ਦੀ ਘਰ ਵਾਲੀ ਏ।
ਆਏ ਹਾਏ ਆਏ ਹਾਏ ਕਰੋ ਗੱਲ।
ਹਾਂ।
ਇਹ ਤੇ ਗੱਲ ਹੈਗੀ ਵੈਸੇ ਮੈਨੂੰ ਲੈ ਦਿੰਦੇ ਉਸੇ ਵੇਲੇ, ਆਪ ਭਾਵੇਂ ਨਾ ਹੀ ਲੈਣਾ। ਤੇ ਸਹੀ ਗੱਲ ਆ, ਨਹੀਂ ਇਹ ਤੇ ਗੱਲ ਸੱਚ ਹੈ, ਇਹ 'ਚ ਤੇ ਕੁਛ ਝੂਠ ਨਹੀਂ, ਜੋ ਸੱਚ ਹੈ ਸੱਚ ਆ ਹਨਾ ਸੀਸ ਸੁਣਿਓ। ਤੇ ਕਹੇਗਾ ਮੇਰੀ ਮੰਮਾ ਇਦਾਂ ਕਰਦੇ ਆ, ਪਾਪਾ ਕਹਿ ਦਿੰਦੇ ਆ ਮੰਮਾ ਲੈ ਲੈ ਸਾਰਾ ਕੁਝ, ਤੇ ਹੁਣ ਮੰਮਾ ਕਹਿ ਦਿੰਦੇ ਆ ਅਸੀਸ ਦਾ ਲੈ ਲਓ ਸਾਰਾ ਕੁਝ।
ਹੂੰ, ਅਸੀਸ ਲੈ ਲੈ ਸਾਰਾ ਕੁਝ।
ਹੁਣ ਜਦੋਂ ਦਾ ਅਸੀਸ ਹੋਇਆ ਫਿਰ ਮੈਨੂੰ ਸਭ ਤੋਂ ਪਹਿਲਾਂ ਮੇਰੀ ਅਸੀਸ ਹੀ ਹੁੰਦੀ ਹੈ, ਜਿਹੜੀ ਵੀ ਚੀਜ਼ ਲੈਣੀ ਸਭ ਤੋਂ ਪਹਿਲਾਂ ਅਸੀਸ ਦੀ, ਫਿਰ ਮੈਂ ਆਪਣੀ ਕੋਈ ਤੇ ਆਪਣੀ ਨਾਮ ਹੀ ਲਈ ਜਾਓ ਕੋਈ ਗੱਲ ਨਹੀਂ, ਅਸੀਸ ਦੀ ਪਹਿਲਾਂ ਲੈਣਾ ਸਾਰਾ ਕੁਝ।
ਹੂੰ। ਚਲੋ ਜੀ, ਪਹੁੰਚ ਗਏ ਤਰਨ ਤਾਰਨ, ਬਾਕੀ ਦੀਆਂ ਗੱਲਾਂ ਪਹੁੰਚ ਕੇ ਸ਼ਹਿਰ ਫਿਰ ਕਰਦੇ ਹਾਂ ਆਪਾਂ।
ਯੈਸ ਹਾਂਜੀ ਜੀ ਓਕੇ ਜੀ।
ਲਓ ਜੀ, ਆ ਗਏ ਹਾਂ ਜੀ ਆਪਾਂ ਡਾਕਟਰ ਸਾਹਿਬ ਹੁਣਾਂ ਕੋਲੇ ਸੀਸ ਨੂੰ ਦਿਖਾਉਣ, ਤੇ ਹੁਣ ਆਪਾਂ ਸੀਸ ਨੂੰ ਦਿਖਾਵਾਂਗੇ ਤੇ ਸੀਸ ਨੇ ਡਾਕਟਰ ਨੂੰ ਵੇਂਦਿਆਂ ਹੀ ਰੋ ਪੈਣਾ, ਇਹਨੂੰ ਕਿਤੇ ਲਾਂਦਾ ਪਾਪਾ।
ਸੀਸ ਨੂੰ ਇਹ ਕਰੇਗਾ ਕਿ ਨਹੀਂ ਕਰੂੰਗਾ ਮੈਂ, ਨਹੀਂ ਕਰੂੰਗਾ, ਕਹਿ ਮੈਂ ਵੱਡਾ ਹੋ ਗਿਆ ਕਿ ਮੈਂ
ਹੂੰ, ਡਾਕਟਰ ਨਾਲ ਨਹੀਂ ਬਣਦੀ, ਮਾਸਾ ਹੀ ਨਹੀਂ ਬਣਦੀ।
ਪਤਾ ਨਹੀਂ ਵੇਖ ਕੇ ਰੋਣ ਲੱਗ ਜਾਂਦੀ ਆ, ਜੇ ਹੱਥ ਵੀ ਨਹੀਂ ਲਾਉਂਦੇ ਕੁਛ ਵੀ ਨਹੀਂ ਕਹਿੰਦੇ, ਪਹਿਲਾਂ ਹੀ ਇਹਨੂੰ ਪਛਾਣ ਆ ਪੂਰੀ।
ਹਾਂ, ਵੇਖ ਕੇ ਰੋਣ ਡਿਆ ਪੈਂਦੀ ਆ, ਹੱਥ ਵੀ ਨਹੀਂ ਕੁਛ ਨਹੀਂ।
ਓਏ ਸੋਹਣਿਓ, ਆਪਣੀ ਜੁੱਤੀ ਨੂੰ ਬਾਰ-ਬਾਰ ਫੜ ਕੇ ਵੇਂਦੀ ਹੈ। ਬੜੀ ਸੋਹਣੀ ਜੁੱਤੀ ਹੈ ਮੇਰੇ ਪੁੱਤ ਦੀ, ਵੇਖੋ ਸਹੀ, ਬਾਰ-ਬਾਰ ਹੱਥ ਲਾ ਕੇ ਵੇਂਦਾ ਸੋਹਣੀ।
ਸੋਨਿਆ, ਚਲੀਏ ਦੋ।
ਚਲੋ।
ਚਲੋ। ਆਪਾਂ ਨੇ ਹਮੇਸ਼ਾ ਤੇਰੇ ਕੋਲੇ ਰਹਿਣਾ।
ਕਿ ਨਹੀਂ ਅੰਦਰ ਜਾਂਦੇ ਰੋਣ ਲੱਗ ਪੈਣਾ, ਹੁਣ ਖੁਸ਼ ਹੋਣ ਡਿਆ।
ਇਹ ਕਰੋ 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 ਕਰੋ।
ਅਸੀਸ
ਉਹ ਵੀ ਰਾਵੇ, ਉਹ ਵੀ ਰਾਵੇ,
ਉਹਦੇ ਵੱਲ ਵੇਂਦੀ ਆ, ਵੇਖਦੀ ਜੇ ਉਹਦੇ ਵੱਲ।
ਉਹ ਵੀ ਰਾਵੇ। ਤੁਹਾਡੇ ਕੋਲ ਇਦਾਂ ਦੀ ਬੋਤਲ ਹੈਗੀ ਆ ਨਾ?
ਇਹਨੇ ਉਹਦੇ ਕੋਲ ਦੁੱਧ ਵਾਲੀ ਬੋਤਲ ਖੋਹਣੀ ਜੇ, ਵੇਖਿਓ। ਆਹ ਵੇਖਿਆ ਜੇ। ਚਲੋ ਜੀ, ਅਸੀਸ ਨੇ ਕੀ ਲੈਣਾ ਹੁਣ? ਆਏ ਸੋਹਣਿਓ, ਇੱਥੇ ਨਾ ਹੁਣ ਅਸੀਂ ਆਪਣੇ ਅਸੀਸ ਦੇ ਕੱਪੜੇ ਲਵਾਂਗੇ, ਹਨਾ? ਅਸੀਸ ਦਾ ਲੈਣਾ ਸੂਟ ਸੋਨੇ ਨੇ। ਕਿਹੜੀ ਡਰੈਸ ਲੈਣੀ ਮੇਰੇ ਪੁੱਤ ਨੇ? ਚਲੋ ਹੁਣ ਲਾਓ, ਕਿੱਥੇ ਲਾਉਣੀ ਆ ਗੱਡੀ? ਇਹ ਸੋਹਣੇ ਸੂਟ ਲੈਣੇ ਨਾ, ਕਿਹੜਾ ਸੂਟ ਲੈਣਾ ਮੇਰੇ ਸੋਨੇ ਨੇ? ਅਜੇ ਨਹੀਂ ਪਤਾ ਲੱਗਦਾ ਅਸੀਸ ਨੂੰ, ਜਦੋਂ ਸਮਝ ਹੋਊਗੀ ਨਾ ਉਦੋਂ ਇਹਨੇ ਆਪੇ ਕਿਹਾ ਕਰਨਾ, ਮੰਮਾ ਮੈਂ ਆ ਨਹੀਂ ਆ ਲੈਣਾ, ਮੰਮਾ ਆ ਨਹੀਂ ਆ ਲੈਣਾ।
ਹਾਂ, ਸਮਝੋ ਜੀ, ਫਿਰ ਮੈਂ ਕਿਹਾ ਨਾ ਮੈਂ ਆ ਲੈਣਾ।
ਫਿਰ ਮੰਮਾ ਨੇ ਤਾਂ ਪੁੱਛਿਆ ਹੀ ਨਹੀਂ ਕਰਨਾ ਕਿਹੜਾ ਲੈਣਾ।
ਇਹ ਨਾ ਬਣਾਈ ਵੀਰ ਵੀਡੀਓ।
ਤੁਸੀਂ ਆਪੇ ਬਾਹਰ ਚੱਲ ਜਾਓਗੇ? ਚੱਲ ਜਾਓਗੇ ਆਪੇ ਬਾਹਰ? ਚਲੋ ਆਓ, ਆ ਲੈ ਆਓ। ਹਾਂਜੀ ਹਾਂਜੀ, ਆਏ ਇੰਨੇ ਹਾਸੇ ਆਉਂਦੇ ਪਏ। ਅੱਛਾ, ਤੁਸੀਂ ਸਾਰਿਆਂ ਨੂੰ ਡਾਂਸ ਕਰਾਉਣ ਲੱਗੇ ਹੋ? ਕਰਾ ਦਿਓ, ਕਰਾ ਦਿਓ। ਮੰਮਾ ਨੂੰ ਮਾਰੋਗੇ ਹੁਣ ਤੁਸੀਂ? ਉਹ ਆਪਣੇ ਪਾਪਾ ਜੀ ਦੀ ਵੇਟ ਕਰਨੇ ਆ। ਸਾਡੇ ਪਾਪਾ ਨਾ ਤਾਰ ਚੇਂਜ ਕਰਾਉਣ ਗਏ ਵਾਈਫਾਈ ਵਾਲੀ ਤੇ ਆਏ ਨਹੀਂ ਅਜੇ। ਤੇ ਹਾਂਜੀ ਪਾਪਾ, ਹਾਂਜੀ ਪਾਪਾ ਗਏ ਨੇ, ਆਉਂਦੇ ਨੇ, ਆਉਂਦੇ ਨੇ ਪਾਪਾ ਜੀ।
ਕਿਵੇਂ ਕਰਦਾ? ਹੈਪਨ ਹੈਪਨ ਕਰ ਦੋ। ਨੈਪਨ ਨੈਪਨ ਨੈਪਨ। ਅਸੀਸ ਕਿਵੇਂ ਨੈਪਨ ਨੈਪਨ? ਪਾਪਾ ਜੀ ਕਿੱਥੇ ਗਏ ਨੇ? ਪਾਪਾ ਜੀ, ਆਵਾਜ਼ ਮਾਰੋ। ਪਾਪਾ ਜੀ ਆ ਜਾਓ। ਬੁਲਾਓ ਨਾ ਪਾਪਾ ਜੀ ਨੂੰ, ਬੋਲੋ ਪਾਪਾ ਜੀ ਆ ਜਾਓ। ਭੰਗੜੇ ਪੈਂਦੇ ਜੇ ਇੱਧਰ, ਇੰਨੇ ਭੰਗੜੇ ਪਾਉਂਦਾ ਹੈ ਅਸੀਸ, ਸਾਰੇ ਕੰਮ ਕਰ ਲੈਂਦਾ ਸੀ ਸਾਡਾ। ਲਓ, ਐਕਸਰਸਾਈਜ਼ ਵੀ ਕਰਵਾਊਗਾ ਤੁਹਾਨੂੰ। ਐਕਸਰਸਾਈਜ਼ ਕਰੋ ਸਾਰੇ। ਅੱਛਾ, ਏਦਾਂ ਕਰਨੀ ਆ ਫਿਰ। ਹੋਰ ਇੰਨੀ ਐਕਸਰਸਾਈਜ਼ ਕਰਦਾ ਮੇਰਾ ਪੁੱਤ, ਮੇਰਾ ਪੁੱਤ ਇੰਨੀ ਐਕਸਰਸਾਈਜ਼ ਕਰਦਾ ਆ। ਰੁਕੋ, ਮੈਂ ਵੱਡਾ ਹੋ ਗਿਆ ਜੇ, ਹੁਣ ਮੈਂ ਆਪਣੀ ਅਲੱਗ ਸੀਟ ਤੇ ਬਹਿ ਕੇ ਆਉਣਾ ਆ। ਹੁਣ ਮੈਂ ਆਪਣੀ ਸੀਟ ਤੇ ਬੈਠ ਜਾਣਾ। ਹੁਣ ਇੰਨਾ ਵੱਡਾ ਹੋ ਗਿਆ ਮੈਂ, ਮੰਮਾ ਪਾਪਾ ਜਿੱਦਾਂ ਹੋ ਗਿਆ ਆ। ਹਮ, ਮੰਮਾ ਪਾਪਾ ਦੇ ਨਾਲ ਹੀ ਬਹਿ ਜਾਣਾ ਆ ਨਾ ਸੋਨੇ। ਬਾਪੂ ਨੋ, ਏਦਾਂ ਨਹੀਂ ਬੋਲਦਾ। ਸਤਿ ਸ਼੍ਰੀ ਅਕਾਲ ਬੁਲਾਈ ਦੀ ਆ ਸਾਰਿਆਂ ਨੂੰ। ਬਹੁਤ ਸ਼ੈਤਾਨ ਹੋ ਗਿਆ ਇਹ ਬੱਚਾ ਦਾ, ਬਹੁਤ ਸ਼ੈਤਾਨ। ਹਾਂਜੀ, ਦੱਸੋ ਜੀ। ਅੱਛਾ, ਗੱਡੀ ਲੋਕ ਆ, ਪਾਪਾ ਚੀਜ਼ੀ ਲੈ ਆਏ ਆ।
ਲਓ ਜੀ ਤੁਹਾਡਾ ਮੁਰਮਰਾ। ਓਕੇ, ਚਾਹ ਪਾਣੀ ਬੋਤਲ।
ਹਾਂ, ਸੀ ਸਾਡੀ ਬਾਹਰ ਆ ਕੇ ਕੁਛ ਨਹੀਂ ਖਾਂਦੀ, ਤੇ ਜੇ ਕੁਛ ਖਾਂਦੀ ਆ ਤੇ ਫਿਰ ਮਰੂਮਰਾ ਹੀ ਖਾਂਦੀ ਆ।
ਹਾਂਜੀ ਹਾਂ, ਬਾਕੀ ਮੈਂ ਲੈ ਗਿਆ।
ਅਸੀਸ, ਚਲੋ ਪੁੱਤ, ਆ ਵੇਖੋ ਪਾਪਾ ਨੇ ਕਿੰਨਾ ਸੋਹਣਾ ਮੁਰਮੁਰਾ ਲਿਆ ਕੇ ਦਿੱਤਾ ਆ, ਖਾਊਗਾ ਹੁਣ ਅਸੀਸ ਸਾਡਾ। ਆ ਲਓ ਬੇਟਾ, ਸੋਹਣੇ, ਆ ਲਓ, ਖਾ ਲਓ ਤੁਸੀਂ, ਮੰਮਾ ਖੋਲ ਕੇ ਦਿੰਦੇ ਆ ਤੁਹਾਨੂੰ। ਇਹ ਹੁਣ ਉਹਦੇ 'ਚ ਵੀ ਮਰੂਮਰਾ ਆ ਜਾਂਦਾ ਨਾ, ਜਿਵੇਂ ਆਪਾਂ ਸੀਲ ਪਿੰਨੀਆਂ ਖਾਂਦੇ ਹੁੰਦੇ ਆ, ਉਹ ਚੀਜ਼ ਆ। ਪਿੰਨੀਆਂ ਪਿੰਨੀ ਆਉਂਦੀ ਹੁੰਦੀ, ਉਹਦੇ 'ਚ ਮਰੂਮਰਾ ਵੀ ਆ ਜਾਂਦਾ। ਇੱਕ ਤੇ ਹੁੰਦਾ ਨਾ ਦੂਜਾ ਜਿਹੜਾ ਫੁੱਲੀਆਂ ਜਿਹੀਆਂ ਦਾ ਬਣਿਆ ਹੁੰਦਾ, ਇਹ ਦੂਜਾ ਆ। ਹਾਂ, ਆ ਲਓ, ਆ ਲਓ ਸੋਹਣੇ।
ਲਓ ਜੀ, ਆਪਾਂ ਲੈ ਲਏ ਆ ਜੀ ਬੰਦ, ਮਤਲਬ ਕਿ ਬਰਗਰਾਂ ਦੇ ਇਹਨਾਂ ਨੂੰ। ਲਓ ਜੀ, ਦਲਜੀਤ ਹੋਰਾਂ ਲਈ ਲੈਣ ਦੇ ਆ ਬੰਦ ਕਰਾਰੇ ਕਰਾਰੇ। ਲਓ ਜੀ।
ਮੈਂ ਕਿਤੇ ਮਾਮਾ ਡਾਈਟ ਕਰਨ ਲੱਗ
ਚੱਕੋ Asees ਨੂੰ, ਬੈਠਾ ਫਿਰ ਮੈਂ।
ਮੈਂ ਤੁਹਾਡਾ ਇਰਾਦਾ ਮੈਂ ਪਤਲੀ ਨਾ ਹੀ ਹੋਵਾਂ।
ਉਹ ਲੈ ਕੋਈ ਨਹੀਂ ਆ, ਇਦਾਂ ਆਪਾਂ ਕਦੇ ਸੋਹਣੇ ਨੀ ਲੱਗਦੇ, ਪਤਲੇ ਆ ਜ਼ਿਆਦਾ ਸੋਹਣੇ ਲੱਗਣਾ।
ਨਹੀਂ, ਮੈਂ ਡਾਈਟ ਤੇ ਆ ਜੀ।
ਅੱਛਾ, ਆਹ ਵੇਖੋ ਕੀ ਹਾਲ ਬਣਾਉਣ ਦਿਆ ਮੁਰਮਰੇ ਦਾ, ਇਹਨੂੰ ਥੋੜਾ ਦੇਣਾ ਹੈ। ਸਾਰੀ ਗੱਡੀ ਇਹਨਾਂ ਝਾੜਨੀ ਪੈਣੀ ਆਪਾਂ ਨੂੰ ਦੁਬਾਰਾ।
ਕੀ ਕਹਿੰਦੇ?
ਉਹਦਾ ਟਾਈਮ ਬੜਾ ਲੱਗਣਾ, ਮੈਂ ਫਿਰ ਇੰਨਾ ਟਾਈਮ ਹੈ ਨਹੀਂ ਆ, ਚੱਲੀਏ ਤੇ ਬਾਅਦ ਚ ਕਰਾ ਜਾਂਗੇ।
ਚਲੋ ਫਿਰ ਠੀਕ ਹੈ, ਲੈ ਆਓ।
ਹੂੰ
ਚਲੋ ਛੱਡੋ, ਚਲੋ। ਹਾਂਜੀ ਹਾਂਜੀ।
ਮਹਾਂ ਕੋ ਜਾਉਂ ਇਹ ਫਿੱਟ ਫਾਟ ਦੇ।
ਲੈ ਗਏ ਨੀ ਨਾ ਇਹ?
ਅੱਛਾ,
ਭੱਜ ਆਏ ਹੋ ਦੋਵੇਂ ਪਿਓ ਤੇ।
ਇੱਕ ਇੱਕ ਸਮਾਨ ਚੁੱਕਣ ਦੀ ਗੱਲ ਹੈ ਜੀ, ਠੀਕ ਹੈ।
ਮੈਂ ਇੰਨਾ ਭਾਰ ਚੁੱਕਿਆ, ਇੱਧਰ ਦੇਖੋ।
ਹਾਂ,
ਸੌ ਅੰਦਰ ਸੌਂ ਕੇ ਉੱਠ ਲਿਆ ਆ, ਹੁਣ ਆਪਣੀ ਨੀਨੀ ਪੂਰੀ ਕਰ ਲਈ ਹੈ ਤੁਸੀਂ ਤੇ ਹੁਣ ਕਿੱਥੇ ਜਾਣਾ ਆ? ਹਾਂਜੀ, ਆ ਜਾਓ। ਨਹੀਂ, ਉਹਨੇ ਕੱਲੀ ਨਹੀਂ ਜਾਣਾ।
ਉਹ ਮੈਂ ਗਾੜੀ ਖਲੋਤਾ ਆ, ਕਾਹਤੋਂ ਟੈਨਸ਼ਨ ਲੈਂਦੇ ਆ?
ਆਓ ਵੇ, ਪਾਪਾ ਆ ਗਏ ਲੈਣ। ਓਏ ਆਏ ਆਏ ਆਏ, ਕਿਤੇ ਚਾਅ ਹੀ ਚੜ ਜਾਂਦੇ, ਕਿਤੇ ਚਾਅ ਹੀ ਚੜ ਗਏ।
ਚਲੋ ਖੋਲੋ ਬੂਆ, ਖੋਲੋ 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 ਖੋਲੋ।
ਈ ਹੀ ਹੀ ਹੀ।
ਚਲ ਆਜੋ ਆਜੋ, ਛੱਡ ਦੇ ਛੱਡ ਦੇ ਛੱਡ ਦੇ
ਉਹਨੇ ਮੇਰੀ ਆਪ ਉਂਗਲ ਫੜੀ ਆ, ਵੇਖੋ।
ਛੱਡ ਦੇ ਛੱਡ ਦੇ ਛੱਡ ਦੇ। ਆਜੋ, ਆ ਜਾ ਮੇਰਾ ਪੁੱਤ, ਆ ਜਾ। ਆਜੋ ਆਜੋ, ਥੱਲੇ ਵੇਖੋ, ਥੱਲੇ, ਹਾਂ ਥੱਲੇ ਵੇਖੋ, ਹਾਂ ਪਾਪਾ ਅੱਗੇ ਉਤਰੋ।
ਚਲ ਜਾਓ ਪਾਪਾ ਕੋਲ।
ਹਾਂਜੀ, ਹਾਏ ਨਾ ਬਾਜਾਂ ਨੇ ਪਾਪਾ ਨੂੰ ਵੇਖ ਕੇ ਗੁੱਸੀਆਂ ਹੀ ਚੜ ਗਈਆਂ ਪਾਪਾ ਨੂੰ ਵੇਖ ਕੇ।
ਬਾਏ ਸੀਸ, ਬਾਏ ਕਰੋ ਇੱਧਰ।
ਬਾਏ ਬਾਏ ਕਰੋ, ਬਾਏ ਮਮਾ, ਬਾਏ ਬਾਏ ਮਮਾ, ਬਾਏ।
ਵੇਖਿਓ ਉੱਥੇ ਕੱਪੜੇ ਕਾਲੇ ਕੁਲੇ ਨਾ ਕਰੇ, ਕੋਈ ਤੇਲ ਤੂਲ ਨਾ ਲਵਾਵੇ। ਬਾਏ। ਹਾਂਜੀ, ਇੱਧਰ ਵੇਖੋ ਸਾਡੀ ਮੈਡਮ ਵਾਲੇ ਕੀ ਹੋਣ ਡਿਆ ਏ। Asees, ਇਹ ਫਲਾਵਰ ਹੀ ਪਸੰਦ ਆਏ ਆ। ਓਏ ਸੋਨਿਓ, ਕੀ ਕਰਦੇ ਰਹਿੰਦੇ ਜੇ? ਦੇਖ ਤੇ ਲੈਣ ਦੋ, ਤੁਸੀਂ ਤੇ ਲੁਕੇ ਹੀ ਪਏ ਹੋ। ਭੈਣ ਜੀ, ਆਪਨੇ ਖਾ ਲਏ ਸਪਰਿੰਗ ਰੋਲ?
ਨਾ ਬਣਾ ਮਿਰਚਾਂ
ਮਿਰਚਾਂ ਬਹੁਤ ਆ।
ਬਹੁਤ ਮਿਰਚਾਂ ਉਹ ਬਣਾਈ ਸੀ ਦੂਜਾ ਜਿਹਦੇ ਚ ਸਬਜ਼ੀ ਚੀਰੀ ਹੈ।
ਆਹ ਜੇ ਲੋ, ਅਸੀਂ ਬਣਾਉਣ ਲੱਗੇ ਆ ਗੋਭੀ।
ਗੋਭੀ।
ਤੇ ਅਸੀਂ ਸਾਡਾ ਕੀ ਖਾਊਗਾ? ਗੋਭੀ ਸੋਜੀ ਖਾਂਦਾ ਆ ਨਾ, ਬੜੀ ਸੋਜੀ ਖਾਂਦਾ ਜੇ। ਲੋ, ਅਸੀਂ ਇਸ ਨਾਲ ਸਾਰੇ ਛਿੱਕੂ ਚੁੱਕ ਕੇ ਲੈ ਜਾਣੇ ਸਾਡੇ ਲਾਗੋਂ। ਅਸੀਂ ਲਾਇਆ ਬਾਹਰ ਕੂਲਰ ਤੇ ਅਸੀਂ ਹੁਣ ਇੱਥੇ ਬਹਿ ਕੇ, ਗਰਮੀ ਬੜੀ ਲੱਗਦੀ, ਸਾਰਾ ਦਿਨ ਤੇ ਬਾਹਰ ਨਿਕਲਿਆ ਨਹੀਂ ਜਾਂਦਾ, ਇਸ ਵੇਲੇ ਨਿਕਲਣਾ ਹੁੰਦਾ ਤੇ ਫਿਰ ਇਸ ਵੇਲੇ ਇੱਥੇ ਬਹਿ ਜਾਈਦਾ ਆ ਕੂਲਰ ਲਾ ਕੇ ਵਿਹੜੇ 'ਚ।
ਐ ਹਲੇ ਵੀ ਹੁਣ ਨਿਕਲਣਾ
ਤੇ ਫਿਰ ਅਸੀਂ ਇੱਥੇ ਸੋਜੀ ਭਾਜੀ ਕੱਟ ਲਈਦੀ ਆ, ਹਨਾ ਭੈਣ ਜੀ? ਤੇ ਸਬਜ਼ੀ ਕੱਟ ਕੇ ਫਿਰ ਅੰਦਰ ਚਲ ਜਾਈਦਾ ਆ, ਫਿਰ ਸਬਜ਼ੀ ਬਣਾਉਣ ਦਾ ਟਾਈਮ ਹੋ ਜਾਂਦਾ। ਫਿਰ ਹੁਣ ਅਸੀਂ ਇਹ ਘੰਟਾ ਕੁ ਬਹਿੰਦੇ ਹੁੰਦੇ ਬਾਹਰ।
ਉਹ ਛਿੱਕੂਆਂ ਦੇ ਨਾਲ ਖੇਡਣ ਲੱਗ ਗਈ।
ਆਹੋ, ਲੈ ਗਈ ਮੇਰੇ ਚੁੱਕ ਕੇ ਛਿੱਕੂ, ਵੇਖਿਆ।
ਲਿਆਓ ਭੈਣ ਜੀ, ਛਿੱਕੂ ਦੇ ਦੋ ਸਬਜ਼ੀ ਚੀਰੀਏ।
Asees, ਦਾਦੀ ਮੰਮਾ ਕਹਿੰਦੇ ਛਿੱਕੂ ਦੇ ਦਿਓ ਸੋਨੇ, ਦੇ ਦਿਓ ਪੁੱਤ, ਸੋਜੀ ਕੱਟੀਏ। ਉਹ ਮਾਰੇ ਚੁੱਕ ਕੇ, ਲੈ ਲਓ। ਬਹੁਤ ਸ਼ੈਤਾਨ ਹੋ ਗਈ ਆ ਇਹ, ਡਾਕਟਰ ਵੀ ਕਹਿੰਦਾ ਬਹੁਤ ਸ਼ੈਤਾਨ ਹੋ ਗਿਆ Asees. Asees, ਓਏ ਪਿਆਰਿਓ। ਹਾਂ ਭਾਈ ਸਾਹਿਬ, ਐਨਕਾਂ ਆ ਗਈਆਂ ਜੇ।
ਸਾਂਭ ਲਿਆ ਵਾ ਕੰਮ।
ਹਾਂਜੀ, ਤੁਸੀਂ ਤੇ ਛੱਡ ਆਏ ਹੁਣ।
ਛੱਡ ਗਿਆ, ਚੰਗਾ ਹੀ ਹੋਇਆ ਵਾ, ਪੈ ਗਿਆ ਵਾ ਕੋ ਨਾ ਕੋ।
ਨਹੀਂ, ਮੰਮੀ ਦੀਆਂ ਐਨਕਾਂ ਦੇ ਨਾ ਸ਼ੀਸ਼ੇ ਢਿੱਲੇ ਹੋਏ, ਸਹੀ ਕਰਾਉਣੇ ਸੀਗੇ ਤੇ ਇਹ ਦੇਣ ਗਏ ਤੇ ਉਹ ਕਹਿੰਦੇ ਡੇਢ ਘੰਟਾ ਲੱਗਣਾ, ਤੇ ਮੰਮੀ ਕਹਿੰਦੇ ਇੰਨਾ ਟਾਈਮ ਚੱਲ ਬਾਅਦ ਚ ਬਣਾ ਲਾਂਗੇ, ਲੈ ਆਓ। ਤੇ ਉਹਨਾਂ ਨੇ ਕਿਤੇ ਵਿੱਚੋਂ ਕੱਢ ਕੇ ਵੇਖਣ ਡੇ ਸੀ ਉਹ ਜਿੱਥੋਂ ਬਣਵਾਉਣੀਆਂ ਸੀ, ਤੇ ਉਹ ਇਹ ਡੱਬੀ ਚੁੱਕ ਕੇ ਲੈ ਆਏ ਤੇ ਐਨਕਾਂ ਉੱਥੇ ਛੱਡ ਆਏ।
ਪਾਣੀ।
ਫੇਰ ਅਸੀਂ ਉਹਨਾਂ ਨੂੰ ਅੱਗੇ ਫੋਨ ਲਾਇਆ ਕਿ ਚੱਲ ਤੁਸੀਂ ਸਾਡੀਆਂ ਐਨਕਾਂ ਸਹੀ ਕਰ ਦਿਓ, ਸ਼ਾਮ ਨੂੰ ਲੈ ਜਾਂਦੇ। ਹੁਣ ਫਿਰ ਪਾਪਾ ਫੜ ਕੇ ਲਿਆਏ। ਜਦੋਂ ਘਰ ਆ ਕੇ ਵੇਖਿਆ ਤੇ ਡੱਬੀ ਖਾਲੀ ਨਿਕਲੀ ਤੇ ਐਨਕਾਂ ਉੱਥੇ ਰਹਿ ਗਈਆਂ। ਕੋਈ ਹਾਲ ਨਹੀਂ ਸਾਡੇ ਦਾ ਵੀ। ਇੱਧਰ ਸਾਡੇ ਫੁੱਲ ਬੂਟੇ ਬਹੁਤ ਹੋਏ ਪਏ ਆ ਗ੍ਰੀਨ। ਸਾਡੇ ਲੱਗੇ ਸੰਤਰੇ, ਪਤਾ ਨਹੀਂ ਕਿੰਨੂਆਂ ਦੇ ਸੰਤਰੇ ਆ, ਬਹੁਤ ਸਾਰੇ ਲੱਗੇ ਆ। ਭਰਿਆ ਹੀ ਪਿਆ ਬੂਟਾ ਕਿੰਨੂਆਂ।
ਆ ਗਈ, ਆ ਗਈ, ਆ ਗਈ। ਓਏ ਆ ਗਏ ਮੈਂ, ਓਏ ਆ ਗਈ। ਆ ਦਾਦੂ ਨੂੰ ਐਨਕਾਂ ਦੇ ਦੇ, ਦਾਦੂ ਦਾਦੂ ਨੂੰ।
ਉਹ ਬੰਦ ਕਰਿਓ, ਬੰਦ।
ਚਲੋ ਆ ਜਾਓ, ਆ ਜਾਓ, ਆ ਜਾਓ, ਆ
ਪਾਪਾ, ਬੂਹਾ ਮਾਰ ਦਿਓ।
ਬੂਹਾ ਬੰਦ ਕਰਿਓ।
ਜਾਓ, ਆ ਜਾਓ, ਚੱਲਦੇ ਆ ਆਪਾਂ ਆਪਾਂ ਚੱਲਦੇ ਆ, ਆਜੋ। ਓਏ ਬਾਬਾ, ਦੋ ਮਿੰਟ ਵਾਸਤੇ ਜਾਣਾ ਆ। ਆ ਦਾਦੀ ਨੂੰ ਐਨਕਾਂ ਦੇ ਦਈਏ ਆਪਾਂ, ਚਲੋ ਚੱਲੀਏ।
ਪਾਣੀ ਪੀ ਕੇ, ਪਾਣੀ ਪੀ ਕੇ।
ਦਾਦੂ ਨੂੰ ਪਾਣੀ ਤੇ ਪੀ ਲੈਣ ਦੋ।
ਚੱਲਦੇ ਆ ਓਏ, ਚੱਲਦੇ ਆ ਓਏ, ਚੱਲਦੇ ਆ ਮੇਰੇ ਲਾਲ ਓਏ। ਓਏ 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 ਓਏ, ਕਿੰਨੇ ਤਾਵਲੇ ਅਸੀਂ ਉਹ ਜਾਣ ਨੂੰ ਐ ਮੇਰੀ ਧੀ ਕਿੱਡੀ ਖਾਲੀ ਹੈ।
ਹੁਣ ਇਹਦੇ ਥੱਲੇ ਆਈ ਪਾਪਾ ਇਹ।
ਨਹੀਂ, ਅਸੀਂ ਜਾਣਾ ਵਾ, ਅਸੀਂ ਘੁੰਮਣ ਫਿਰਨ ਵਾਸਤੇ ਜਾਣਾ ਵਾ।
ਜਾਓ ਜਾਓ।
ਓਏ ਮੇਰੇ ਸਰਦਾਰ, ਜਾਣਾ ਨਾ ਅਸੀਂ ਘੁੰਮਣ ਵਾਸਤੇ?
ਜਾਓ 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 ਜਾਓ।
ਆ ਦਾਦੀ ਅੰਮਾ ਨੂੰ ਐਨਕਾਂ ਦੇ ਦੇ। ਉਹ ਪੈਨ ਤੁਹਾਡੀ, ਓਏ ਹੋਏ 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 ਹੋਏ, ਪੈਨ ਨਾਲ ਲਿਖਿਆ ਕਰਨਾ ਪੁੱਤਰੇ, ਲਿਖਿਆ ਕਰਨਾ ਮੇਰੇ ਪੁੱਤਰੇ ਓਏ ਪੈਨ ਦੇ ਨਾਲ ਹੈ।
ਪੈਨ ਨਹੀਂ, ਫੋਨ ਲੈਣਾ ਹੈ। ਫੋਨ ਲੈਣਾ।
ਚਲੋ ਚਲੀਏ ਆਪਾਂ, ਘੁੰਮ ਫਿਰ ਕੇ ਆਈਏ ਤੇ ਸ਼ਹਿਰ ਚਲੀਏ ਆਪਾਂ।
ਕਰੋ ਲਾ ਕੇ।
ਹਾਂਜੀ ਹਾਂਜੀ, ਚੈੱਕ ਕਰਦੇ ਆ ਜੀ, ਚੈੱਕ ਕਰਦੇ ਆ।
ਹੁਣ ਵੇਖੋ ਗੋਭੀ ਸਹੀ ਦਿਖਣ ਡਈ ਆ।
ਹਾਂਜੀ, ਗੋਭੀ ਸਹੀ ਦੇਦੀ ਆ। ਉਸ ਤਰ੍ਹਾਂ ਗੋਭੀ ਦੇ ਵਿੱਚ ਜਿਹੜਾ ਮਾਲ ਗਦਾਮ ਉਹ ਦਿਸਣਾ ਨਹੀਂ, ਦਿਸਣਾ ਨਹੀਂ। ਹੁਣ ਚਾਰ ਅੱਖਾਂ ਹੋ ਗਈਆਂ, ਹੁਣ ਤੇ ਦਿਸੂਗਾ ਹੀ, ਹੁਣ ਤੇ ਦਿਸੂਗਾ ਚੰਗੀ ਤਰ੍ਹਾਂ।
ਮੰਮੀ ਦੀਆਂ ਐਨਕਾਂ ਸਹੀ ਕਰਾ ਕੇ ਦਿੱਤੀਆਂ, ਖਰਾਬ ਹੋਈਆਂ ਸੀ।
ਹਾਂ ਬਾਬੂ, ਨੀਚੇ ਕਰੋ।
ਅਸੀਂ ਚੱਲੇ ਦਾਦੂ ਨਾਲ ਪੈਲੀਆਂ 'ਚ।
ਚਲੋ ਨੀਚੇ ਚੱਲੀਏ, ਅਸੀਂ ਚੱਲਦੇ ਹਾਂ ਸਰਦਾਰ ਨੂੰ, ਸਰਦਾਰ ਨੂੰ ਲੈ ਕੇ ਚੱਲਦੇ ਹਾਂ। ਇਹ ਦੇਖੋ,
ਬਾਈ।
ਬਾਈ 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 ਬਾਈ। ਚਲੋ ਚਲੋ ਚੱਲੀਏ ਬਾਈ ਬਾਈ।
ਪਾਪਾ ਨੂੰ ਤੇ ਆਂਦੀ ਪੌੜੀਆਂ ਚੜੋ ਹੀ ਨਾ, ਇੱਥੋਂ ਹੀ ਵਾਪਸ ਹੋ ਜਾਓ।
ਮੈਂ ਅੱਗੇ ਵੇਖਣ ਡਿਆ, ਮੈਂ ਕਿਹਾ ਡੈਡੀ ਨੇ ਪੌੜੀਆਂ 'ਚ ਆਵਾਜ਼ ਦਿੱਤੀ, ਡੈਡੀ ਉੱਥੇ ਪਾਸੇ ਦੇਈ ਜਾਂਦੇ, ਚੱਲਦੇ ਚੱਲਦੇ ਆ।
ਉਹ ਐਨਕਾਂ ਮੰਮੀ ਦੀਆਂ ਫੜਨੀਆਂ ਸੀ, ਆਂਦੀ ਐਨਕਾਂ ਵੀ ਰਹਿਣ ਦੋ, ਬਸ ਨਾਲ ਹੀ ਚੱਲੋ। ਉਹਦਾ ਤੁਰ ਪਓ। ਕਰ ਦੋ, ਕਰ ਦੋ, ਚਲੋ ਬਾਏ ਕਰ ਦੋ, ਬਾਏ ਕਰ ਦੋ, ਚਲੋ ਬਾਏ ਬਾਏ। ਸਾਰਿਆਂ ਨੂੰ ਬਾਏ ਕੀਤਾ, ਏਦਾਂ ਕਰ ਦੋ, ਬਾਏ ਬਾਏ ਬਾਏ। ਅਸੀਸ ਬਾਏ ਕਰਦਾ ਜੀ।